ਅੰਤਰ ਕੀ ਹੈ ਜੀ ਪ੍ਰੈਸ ਤੋਂ ਫੋਟ ਜਿਹੜੀ ਅੱਜ ਚੱਤੀ ਆ ਰਹੀ ਹੈ ਤਾਂ ਕਿੰਨੇ ਮੋਰਸਲ ਫੜੇ ਗਏ ਹੈ ਜੀ ਇਹਦੇ ਵਿੱਚ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਦਾ ਗੁਰਪ੍ਰੀਤ ਸਿੰਘ ਪੋਲਰ ਸਾਹਿਬ ਉਹ ਨਾਦੀ ਹਜਾਤਾ ਅਨੁਸਾਰ ਅ ਸ਼੍ਰੀ ਅਰਵਿੰਦ ਮੀਨਾ ਜੀ ACP ਨਾਰਥ ਤੇ ਮਿਸਟਰ ਰੋਬਨ ਹਾਂਸ ਅ SHO ਰਣਜੀਤ ਕਬਨੀਓ ਇਹਨਾਂ ਨੇ ਦੋ ਪਰਚੇ ਦਰਜ ਕੀਤੇ ਸੀ ਇੱਕ FIR ਨੰਬਰ 12 ਤੇ FIR ਨੰਬਰ 13 ਅ ਅੰਦਰ ਸੈਕਸ਼ਨ 303 ਅ ਬਟਾਈ 21 317 2 111 ਬੀ ਐਨ ਐਸ ਪੀ ਐਸ ਰੰਜੀਤ ਐਵੇਨਿਊ ਇਹਦੇ ਚ ਇਹਨਾਂ ਨੇ 3 ਜਣੇ ਗ੍ਰਿਫਤਾਰ ਕੀਤੇ ਇੱਕ ਹੈ ਜੋਗਨ ਸਿੰਘ ਸਨ ਆ ਮੰਗਲ ਸਿੰਘ ਐ ਅੰਮ੍ਰਿਤਸਰ ਰੂਰਲ ਜਨਾਲਾ ਦਾ ਰਣਵਲਾ ਇਹਦੇ ਨਾਲ 2 ਜੁਵਨਾਈਲ ਵੀ ਅਰੈਸਟ ਕੀਤੇ ਐ ਤੇ ਜਿਹੜੀ ਐਫ ਆਈ ਆ ਨੰਬਰ 13 ਹੈ ਇਹਦੇ ਚ 3 ਜਣੇ ਅਰੈਸਟ ਕੀਤੇ ਐ ਰੋਹਿਤ ਕੁਮਾਰ ਸਨ ਆ ਕਾਲਾ ਸਿੰਘ ਸਲੀਮ ਸਨ ਆ ਵਿਕਰਮਜੀਤ ਸਿੰਘ ਸਨੀ ਸ਼ਰਮਾ ਸਨ ਆ ਵਿਜੇ ਕੁਮਾਰ ਇਹ ਸਾਰਿਆਂ ਦੀ ਉਮਰ ਤਕਰੀਬਨ ਅ ਬਾਈ 23 ਸਾਲ ਦਾ ਤੇ ਜਿਹੜਾ ਸਨੀ ਹੈ ਸਨੀ ਸ਼ਰਮਾ ਉਹਦੀ ਤਕਰੀਬਨ 32 ਸਾਲ ਦੇ ਲਾਗੇ ਤੱਕ ਉਮਰ ਹੈ ਤੇ ਅਸੀਂ ਇਹਨਾਂ ਤੋਂ ਅ ਤਕਰੀਬਨ 30 ਐਕਟਿਵ ਅਤੇ ਮੋਟਰਸਾਈਕਲ ਬਰਾਮਦ ਕੀਤੇ ਹੈ ਇਹ ਬੇਸਿਕਲੀ ਆਪਣਾ ਗਿਰੋਹ ਚਲਾਉਂਦੇ ਸੀ ਚੋਰੀ ਦਾ ਹਰ ਰੋਜ਼ ਦਾ ਇੱਕ ਅੱਧਾ ਇੱਕ ਅੱਧਾ ਮੋਟਰਸਾਈਕਲ ਚੋਰੀ ਕਰਦੇ ਸੀ ਤੇ ਸਾਡੇ ਕੋਲ ਕੰਪਲੇਨਸ ਆਉਂਦੀ ਸੀ ਅਸੀਂ ਐਫ ਆਈ ਆਰ ਵੀ ਰਿਜਿਸਟਰ ਕਰਦੇ ਸੀਗੇ ਤੇ ਅ ਅਸੀਂ ਸਾਨੂੰ ਜਿਵੇਂ ਲੋਕਾਂ ਨੇ ਡਿਸਕ੍ਰਿਪਸ਼ਨ ਵੀ ਦੱਸੀ ਕਿ ਉਹ ਉਹਨਾਂ ਨੂੰ ਸ਼ੱਕ ਸਿਗਾ ਕੋਈ ਨਾ ਕਿਸੇ ਨਾ ਕਿਸੇ ਨੂੰ ਕਿ ਕੋਈ ਯੰਗ ਜੇ ਮੁੰਡੇ ਹੈਗੇ ਆ ਤੇ ਉਹ ਚੋਰੀ ਕਰਦੇ ਆ ਤੇ ਪ੍ਰੋਪਰ ਨਾਕਾਬੰਦੀ ਜਿਵੇਂ ਕਿ ਤੁਸੀਂ ਹਰ ਰੋਜ਼ ਹੀ ਦੇਖਦੇ ਹੋ ਕਿ ਰஞ்சிਤਗਨਿਓ ਏਰੀਆ ਤੇ ਬਾਕੀ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਨਾਕਾਬੰਦੀ ਪ੍ਰੋਪਰ ਹੁੰਦੀ ਹੈ ਤੇ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਵਾਈਰਲੈਸ ਮੈਸੇਜ ਭੇਜਿਆ ਹੋਇਆ ਸੀਗਾ ਤੇ ਬ੍ਰੀਫ ਕੀਤਾ ਹੋਇਆ ਸੀ ਆਪਣੇ ਕਨਸਟੇਬਲਰੀ ਨੂੰ ਤੇ ਉਹਨਾਂ ਨੇ ਸਵਿਫਟਲੀ ਐਕਟ ਔਨ ਕਰਕੇ ਰஞ்சிਤਗਨਿਓ ਪੁਲਿਸ ਸਟੇਸ਼ਨ ਦੇ ਦੇ ਮੁਲਾਜ਼ਮਾਂ ਨੇ ਜੋਬਨ ਸਿੰਘ ਨੂੰ ਅਰੈਸਟ ਕੀਤਾ ਤੇ ਦੇ ਨਾਲ ਦੋ ਜੁਵਨਾਈਲ ਵੀ ਅਸੀਂ ਅਰੈਸਟ ਕੀਤੇ ਤੇ ਉਹਨਾਂ ਤੋਂ ਅਸੀਂ 11 ਐਕਟਿਵ ਸਕੂਟਰ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਐਫ ਆਈ ਆਰ ਨੰਬਰ 12 ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਹੋਰ ਵੀ ਮੈਸੇਜ ਦਿੱਤਾ ਸੀ ਤੇ ਇੱਕ ਜਿਹੜਾ ਰੋਹਿਤ ਹੈ son of ਕਾਲਾ ਸਿੰਘ ਇਹਨੂੰ ਵੀ ਅਸੀਂ ਨਾਕੇ ਤੇ ਫੜਿਆ ਇਹਦਾ ਜਿਹੜੇ ਮੋਟਰਸਾਈਕਲ ਤੇ ਸੀਗਾ ਉਹਦਾ ਸਾਡੇ ਕੋਲ ਨੰਬਰ ਸੀਗਾ ਤੇ ਅਸੀਂ ਫਲੈਸ਼ ਕੀਤਾ ਅਸੀਂ ਪੂਰੇ ਕਮਿਸ਼ਨਰੇਟ ਦੇ ਵਿੱਚ ਤੇ ਅ ਜਿਵੇਂ ਸਾਨੂੰ ਮੁਲਾਜ਼ਮਾਂ ਨੂੰ ਦੇਖਿਆ ਤੇ ਉਹਨਾਂ ਨੇ ਰੋਹਿਤ ਨੂੰ ਫੜਿਆ ਤੇ ਇਹਦੇ ਨਾਲ ਅਸੀਂ ਸਲੀਨ ਤੇ ਸਨੀ ਨੂੰ ਵੀ ਰੰਜੀਤ ਅਬਨੀਓ ਏਰੀਆ ਦੇ ਵਿੱਚ ਫੜ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਲੇਤਾ ਹੈ ਤੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦਾ ਇੱਕ ਮਾਸਟਰਮਾਈਂਡ ਵੀ ਹੈਗਾ ਉਹ ਵੀ ਅੰਗਰੇਸਰ ਦੇ ਸਰਾਊਂਡਿੰਗ ਏਰੀਆ ਦਾ ਹੀ ਹੈਗਾ ਤੇ ਉਹਨੂੰ ਵੀ ਅਸੀਂ ਨਾਕ ਕਰਕੇ ਤੇ ਸਾਨੂੰ ਮੀਤ ਹੈ ਕਿ ਜਦੋਂ ਅਸੀਂ ਉਹਨੂੰ ਨਾਕ ਰਾਂਗੇ ਤਾਂ ਸਾਨੂੰ ਹੋਰ ਵੀ ਬRANDGIE ਇਹਦੀ ਮੋਟਰਸਾਈਕਲ ਸਰ ਜ਼ਿਆਦਾ ਕਿੱਥੇ ਵਾਰਦਾਤਾ ਕਰਦਾ ਸੀ ਵੀ ਇਹ ਇਹ ਬੇਸਿਕਲੀ ਅਮਰਸੇਰ ਕਮਿਸ਼ਨਰੇਟ ਦੇ ਵਿੱਚ ਜ਼ਿਆਦਾ ਵਾਰਦਾਤਾ ਕਰਦਾ ਸੀ ਕਿਉਂਕਿ ਅਰਬਨ ਸਿਟੀ ਹੈ ਡेंस ਡेंसਲੀ ਪੋਪੂਲੇਟਿਡ ਟਾਊਨ ਹੈ ਤੇ ਇੱਥੇ ਸਕੂਟਰ ਮੋਟਰਸਾਈਕਲ ਕਾਫੀ ਹੁੰਦੇ ਆ ਪਾਰਕਿੰਗਸ ਦੇ ਵਿੱਚ ਜਾਂ ਪਾਰਕਸ ਦੇ ਬਾਹਰੋਂ ਉੱਥੇ ਜ਼ਿਆਦਾ ਕਰਦਾ ਸੀ